ਅਟਵਾਲ ਅਕੈਡਮੀ ਫਿਲੌਰ ਵੱਲੋਂ ਸਥਾਨਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੀ ਗਰਾਊਂਡ ਵਿਖੇ ਨੌਂ, ਦਸ, ਗਿਆਰਾਂ ਫਰਵਰੀ ਨੂੰ ਸਾਲਾਨਾ ਸੱਤਵਾਂ ਤਿੰਨ ਰੋਜ਼ਾ ਫੁੱਟਬਾਲ ਟੂਰਨਾਮੈਂਟ ਸਾਬਕਾ ਮੰਤਰੀ ਪੰਜਾਬ ਸਵਰਗਵਾਸੀ ਸਰਦਾਰ ਗੁਰਵਿੰਦਰ ਸਿੰਘ ਅਟਵਾਲ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਕਰਵਾਇਆ ਜਾ ਰਿਹਾ ਹੈ। ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਟੂਰਨਾਮੈਂਟ ਦੌਰਾਨ ਓਪਨ ਸੋਲਾਂ ਅਤੇ ਅੰਡਰ ਸੋਲਾਂ ਦੀਆਂ ਅੱਠ ਟੀਮਾਂ ਤੋਂ ਇਲਾਵਾ ਚਾਲੀ ਸਾਲ ਖਿਡਾਰੀਆਂ ਦਾ ਸ਼ੋਅ ਮੈਚ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਤੇ ਬਤੌਰ ਮੁੱਖ ਮਹਿਮਾਨ ਖੇਡ ਮੰਤਰੀ ਮੀਤ ਹੇਅਰ, ਸ਼੍ਰੀ ਕੁਲਦੀਪ ਸਿੰਘ ਧਾਰੀਵਾਲ ਪ੍ਰਵਾਸੀ ਭਾਰਤੀ ਪ੍ਰਸ਼ਾਸਨਿਕ ਸੁਧਾਰ ਮੰਤਰੀ, ਸ਼੍ਰੀ ਜੋਗਿੰਦਰ ਬਾਸੀ ਗੌਂਦਾ ਪੰਜਾਬ ਰੇਡੀਓ ਕੈਨੇਡਾ, ਆਪ ਦੇ ਫਿਲੌਰ ਤੋਂ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਬਿਕਰਮਜੀਤ ਸਿੰਘ ਚੌਧਰੀ ਵਿਧਾਇਕ ਫਿਲੌਰ, ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ, ਦਰਸ਼ਨ ਲਾਲ ਮੰਗੂਪੁਰ ਸਾਬਕਾ ਵਿਧਾਇਕ ਅਤੇ ਹੋਰ ਪਤਵੰਤੇ ਸੱਜਣ ਪਹੁੰਚਣਗੇ। ਟੂਰਨਾਮੈਂਟ ਦੇ ਅਖੀਰਲੇ ਦਿਨ ਪ੍ਰਸਿੱਧ ਲੋਕ ਗਾਇਕ ਹੁਨਰ ਸਿੱਧੂ, ਜੀ ਖਾਨ, ਇੰਦਰਾ ਨਾਗਰਾ ਦਰਸ਼ਕਾਂ ਦਾ ਮਨੋਰੰਜਨ ਕਰਨਗੇ। ਟੂਰਨਾਮੈਂਟ ਵਿੱਚ ਭਾਗ ਲੈਣ ਵਾਲੀਆਂ ਟੀਮਾਂ ਨੂੰ ਆਕਰਸ਼ਿਤ ਇਨਾਮ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਤੇ ਬਾਬਾ ਸ਼ੰਭੂ ਰਾਮ ਜੀ ਚੇਅਰਮੈਨ, ਜਨਰਲ ਸਕੱਤਰ ਜਗਦੀਸ਼ ਲਾਲ, ਮਨੀ ਧਾਰੀਵਾਲ ਪ੍ਰਧਾਨ, ਟੀਮ ਮੈਨੇਜਰ ਅਤੇ ਸਲਾਹਕਾਰ ਪਰਮਜੀਤ ਚੌਹਾਨ, ਖਜ਼ਾਨਚੀ ਸ਼ਿਵਰਾਜ, ਮੀਡੀਆ ਸਲਾਹਕਾਰ ਰਾਜਾ ਅਟਵਾਲ, ਅਸ਼ੋਕ ਸ਼ਰਮਾ, ਸੁਰਿੰਦਰਪਾਲ, ਉਜਾਗਰ ਰਾਏ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਇਸ ਸੰਬੰਧ ਪ੍ਰੈਸ ਕਾਨਫਰੰਸ, ਕੀ ਕਹਿਣਾ ਚਾਹੁੰਦੇ? ਪ੍ਰੈਸ ਕਾਨਫਰੰਸ ਦਾ ਕੀ ਮਕਸਦ ਸੀ?
ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਜੀ ਕਿ ਨੌਂ, ਦਸ ਤੇ ਗਿਆਰਾਂ ਫਰਵਰੀ ਨੂੰ ਫੁੱਟਬਾਲ ਅਕੈਡਮੀ ਫਿਲੌਰ ਵੱਲੋਂ ਇੱਕ ਫੁੱਟਬਾਲ ਟੂਰਨਾਮੈਂਟ ਮੇਰੇ ਸਵਰਗਵਾਸੀ ਪਿਤਾ ਸਰਦਾਰ ਗੁਰਵਿੰਦਰ ਸਿੰਘ ਅਟਵਾਲ ਹੋਣਾਂ ਦੇ ਨਾਂ ਤੇ ਕਰਾਇਆ ਜਾ ਰਿਹਾ ਤੇ ਬੜਾ ਹੀ ਸ਼ਲਾਘਾਯੋਗ ਕੰਮ ਹੈ ਇਹ। ਇਸ ਟੂਰਨਾਮੈਂਟ ਦੇ ਵਿੱਚ ਸੋਲਾਂ ਅ, ਆਪਣੇ ਓਪਨ ਦੀਆਂ ਟੀਮਾਂ ਤੇ ਅੱਠ ਅੰਡਰ ਸੋਲਾਂ ਦੀਆਂ ਟੀਮਾਂ ਖੇਡਣਗੀਆਂ ਤੇ ਗਿਆਰਾਂ ਤਰੀਕ ਨੂੰ ਫਾਈਨਲ ਮੈਚ ਤੋਂ ਪਹਿਲਾਂ ਇੱਕ ਓਵਰ ਚਾਲੀ ਜਿਹੜਾ ਸ਼ੋਅ ਮੈਚ ਵੀ ਕਰਵਾਇਆ ਜਾਏਗਾ। ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਤੇ ਸਾਰੇ ਐਨ ਆਰ ਆਈ ਵੀਰਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਆਪਾਂ ਵੱਧ ਤੋਂ ਵੱਧ ਇਸ ਜਿਹੜੀ ਫੁੱਟਬਾਲ ਅਕੈਡਮੀ ਫਿਲੌਰ ਦਾ ਸਹਿਯੋਗ ਕਰੀਏ, ਤਾਂ ਕਿ ਆਪਣੇ ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਹੋ ਸਕਣ ਤੇ ਗਰਾਊਂਡ ਦੇ ਨਾਲ ਜ- ਵੱਧ ਤੋਂ ਵੱਧ ਜੁੜ ਸਕਣ।
ਕਿੱਥੇ ਕਿੱਥੇ ਦੀਆਂ ਟੀਮਾਂ ਪਹੁੰਚ ਰਹੀਆਂ?
ਟੀਮਾਂ ਵੀ ਕਿੱਥੇ ਕਿੱਥੇ ਦੀਆਂ ਆ ਰਹੀਆਂ ਹਨ?
ਹਾਂਜੀ ਸਰ।
ਇਹਦੇ ਵਿੱਚ ਵੱਖ ਵੱਖ-ਵੱਖ ਟੀਮਾਂ ਪਹੁੰਚ ਰਹੀਆਂ, ਉਹਦੇ ਬਾਰੇ ਭਾਜੀ ਮਨੀ ਭਾਜੀ ਹੁਣ ਤੁਹਾਨੂੰ ਜਾਣਕਾਰੀ ਦੇਣਗੇ।
ਹਾਂਜੀ, ਕਿੱਥੇ ਕਿੱਥੋਂ ਪਹੁੰਚ ਰਹੀਆਂ?
ਤੇ ਮੁੱਖ ਮਹਿਮਾਨ ਵਜੋਂ ਅਸੀਂ ਪੋਲੀਟੀਕਲ ਲੈਵਲ ਤੋਂ ਉੱਚੇ ਉੱਠ ਕੇ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ, ਪ- ਇਹਦੇ ਵਿੱਚ ਪੋਲਿਟਿਕਸ ਦਾ ਕੋਈ ਲੈਣ ਦੇਣ ਨਹੀਂ। ਇਹਦੇ ਵਿੱਚ ਮੀਤ ਹੇਰ ਜੀ, ਆਪਣੇ ਜਿਹੜੇ ਸਪੋਰਟਸ ਮਿਨਿਸਟਰ ਆ, ਉਹ ਪਹੁੰਚ ਰਹੇ ਆ। ਕੁਲਦੀਪ ਧਾਲੀਵਾਲ ਜੀ, ਕੈਬਨਿਟ ਮੰਤਰੀ, ਉਹ ਪਹੁੰਚ ਰਹੇ ਆ। ਸਰਦਾਰ ਜੋਗਿੰਦਰ ਬਾਸੀ ਜੀ, ਆਪਣੇ ਉੱਘੇ ਜਰਨਲਿਸਟ, ਇੰਟਰਨੈਸ਼ਨਲ ਜਰਨਲਿਸਟ, ਉਹ ਪਹੁੰਚ ਰਹੇ। ਗਾਉਂਦਾ ਪੰਜਾਬ ਰੇਡੀਓ ਟੀਵੀ ਦੇ ਜਿਹੜੇ ਸੀਈਓ ਨੇ, ਤੇ ਐਮਐਲਏ ਆਪਣੇ ਵਿਕਰਮ ਚੌਧਰੀ ਜੀ ਪਹੁੰਚਣਗੇ, ਐਕਸ ਐਮਐਲਏ ਬਲਦੇਵ ਖਹਿਰਾ ਜੀ ਤੇ ਆਪਣੇ ਸਾਡੇ ਸ਼ਹਿਰ ਦੇ ਮਾਣ ਦਰਸ਼ਨ ਲਾਲ ਜੀ ਮੰਗੂਪੁਰ, ਐਕਸ ਐਮਐਲਏ, ਉਹ ਵੀ ਗੈਸਟ ਗੈਸਟ ਆਫ ਆਨਰ ਵੱਲੋਂ ਆ ਰਹੇ ਆ, ਤੇ ਮੈਂ ਆਪਣੇ ਮੈਂਬਰ ਪਾਰਲੀਮੈਂਟ ਸਾਡੇ ਸੁਸ਼ੀਲ ਰਿੰਕੂ ਜੀ, ਉਹ ਵੀ ਪਹੁੰਚ ਰਹੇ ਆ। ਤੇ ਇਹ ਪੋਲੀਟੀਕਲ ਲੈਵਲ ਤੋਂ ਉੱਤੇ ਉੱਠ ਕੇ ਪ੍ਰੋਗਰਾਮ ਕਰਾਇਆ ਜਾ ਰਿਹਾ, ਇਹਦਾ ਪੋਲਿਟਿਕਸ ਨਾਲ ਕੋਈ ਲੈਣ ਦੇਣਾ ਨਹੀਂ। ਪਰ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੀ ਸਾਰੇ ਵੱਧ ਚੜ੍ਹ ਕੇ ਇਸ ਇਹ ਸੱਤਵਾਂ ਟੂਰਨਾਮੈਂਟ ਹੋ ਰਿਹਾ ਜੀ।
ਇਹ ਕਿੰਨਵਾਂ ਪ੍ਰੋਗਰਾਮ ਹੈ ਜੀ?
ਹਾਂਜੀ।
ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਜੀ ਕਿ ਫੁੱਟਬਾਲ ਅਕੈਡਮੀ ਫਿਲੌਰ ਰਜਿਸਟਰਡ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਥੇ ਇੱਕ ਅਹ, ਬਹੁਤ ਵੱਡਾ ਵਿਸ਼ਾਲ ਫੁੱਟਬਾਲ ਦਾ ਟੂਰਨਾਮੈਂਟ ਕਰਵਾਇਆ ਜਾਂਦਾ। ਇਸ ਸਾਲ ਜਿਹੜਾ ਆ ਸੱਤਵਾਂ ਜਿਹੜਾ ਫੁੱਟਬਾਲ ਕੱਪ ਜਿਹੜਾ ਅਕੈਡਮੀ ਵੱਲੋਂ ਕਰਵਾਇਆ ਜਾ ਰਿਹਾ, ਸਰਦਾਰ ਸਵਰਗਵਾਸੀ ਗੁਰਵਿੰਦਰ ਸਿੰਘ ਜੀ ਅਟਵਾਲ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਜੀ।
ਹੂੰ ਕਿੰਨਵਾਂ ਪ੍ਰੋਗਰਾਮ ਹੈ ਜੀ? ਕੌਣ ਕੌਣ ਸ਼ਿਰਕਤ ਕਰ ਰਿਹਾ ਜੀ?
ਇਹ ਜੀ ਸੱਤਵਾਂ ਟੂਰਨਾਮੈਂਟ ਆ ਜੀ, ਸੱਤਵਾਂ ਕੱਪ ਆ ਫੁੱਟਬਾਲ ਦਾ। ਇਹਦੇ ਵਿੱਚ ਅਹ, ਸਾਡੇ ਇਹ ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਕਿ ਇਹ ਕੋਈ ਪੋਲੀਟੀਕਲ ਕਿਸੇ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ। ਇਹ ਟੂਰਨਾਮੈਂਟ ਹੈ ਜਿਹੜਾ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਹੈ, ਇਹ ਸਾਰਿਆਂ ਦਾ ਸਾਂਝਾ ਟੂਰਨਾਮੈਂਟ ਹੈ। ਇਹਦੇ ਵਿੱਚ ਸਾਡੇ ਖੇਡ ਮੰਤਰੀ ਅਹ, ਮਾਨਯੋਗ ਅਹ, ਮੀਤ ਹੇਅਰ ਜੀ, ਅਹ, ਕੁਲਦੀਪ ਅਹ, ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਜੀ ਔਰ ਇਸ ਤੋਂ ਬਾਅਦ ਸੁਸ਼ੀਲ ਰਿੰਕੂ ਜੀ ਐਮਪੀ, ਜਿਹੜੇ ਮੈਂਬਰ ਪਾਰਲੀਮੈਂਟ ਨੇ, ਅਹ, ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਹਲਕਾ ਇੰਚਾਰਜ ਫਿਲੌਰ ਨੇ ਜਿਹੜੇ, ਤੇ ਉਹ ਸ਼ਿਰਕਤ ਕਰਨਗੇ। ਇਸ ਤੋਂ ਇਲਾਵਾ ਵਿਕਰਮ ਚੌਧਰੀ ਜੀ ਤੇ ਇਸ ਤੋਂ ਇਲਾਵਾ ਬਲਦੇਵ ਖਹਿਰਾ ਜੀ ਤੇ ਬਾਸੀ ਸਾਹਿਬ, ਜਿਹੜੇ ਸਾਡੇ ਅਹ, ਗਾਉਂਦਾ ਪੰਜਾਬ ਰੇਡੀਓ ਦੇ ਇੰਟਰਨੈਸ਼ਨਲ ਜਿਹੜੇ ਜਰਨਲਿਸਟ ਨੇ, ਉਹ ਆਉਣਗੇ ਜੀ। ਮੰਗਲ ਬਾਸੀ ਜੀ, ਜਿਹੜੇ ਕਿ ਮਾਰਕਫੈੱਡ ਚੇਅਰਮੈਨ ਨੇ। ਇਸ ਤੋਂ ਬਾਅਦ ਪਰਮਵੀਰ ਅਹ, ਸਾਡਾ ਮਿੱਤਰ ਆ, ਉਹ ਸਾਰੇ ਬਹੁਤ ਹੋਰ ਵੀ ਸਾਰੇ ਪੋਲੀਟੀਕਲ ਤੇ ਨਾਨ ਪੋਲੀਟੀਕਲ ਚਿਹਰੇ ਜਿਹੜੇ ਆ ਇੱਥੇ ਆਉਣਗੇ ਜੀ।
ਇਹ ਵੀ ਸੁਣਨ ਚ ਆ ਰਿਹਾ ਜਿਹੜਾ ਲੋਕਾਂ ਦਾ ਦਿਲ ਬਹਿਲਾਉਣ ਲਈ ਔਰ ਸਿੰਗਰ ਵੀ ਆ ਰਹੇ ਉਹਨਾਂ ਦੇ ਅਹ, ਲੋਕਾਂ ਦਾ ਹੌਸਲਾ ਵਧਾਈ ਕਰਨ।
ਹਾਂਜੀ, ਉਹ ਥੋੜਾ ਜਿਹਾ ਰੰਗਾ ਰੰਗ ਪ੍ਰੋਗਰਾਮ, ਕਿਉਂਕਿ ਇਹ ਯੂਥ ਦਾ ਪ੍ਰੋਗਰਾਮ ਹੈ ਤੁਹਾਨੂੰ ਪਤਾ, ਤੇ ਇਹ ਸਾਰੇ ਜਿੱਦਾਂ ਸਾਡੇ ਜਿਹੜੇ ਪਲੇਅਰ ਸੀਗੇ, ਬੱਚੇ ਸੀਗੇ, ਉਹ ਇਸ ਵਾਰ ਉਹਨਾਂ ਨੇ ਅ, ਸਾਨੂੰ ਇਹ ਕਿਹਾ ਕਿ ਥੋੜਾ ਜਿਹਾ ਸੱਭਿਆਚਾਰ, ਨਾਲੇ ਮੇਨ ਚੀਜ਼ ਇੱਕ ਗੱਲ ਹੋਰ ਹੈ ਜੀ, ਸੱਭਿਆਚਾਰ ਨਾਲ ਜੁੜਨਾ ਵੀ। ਦੇਖੋ, ਆਪਣੀ ਪੰਜਾਬੀਆਂ ਦਾ ਹੱਸਣਾ, ਨੱਚਣਾ, ਟੱਪਣਾ ਇੱਕ ਨਾਲ ਸਾਡਾ ਮੇਨ ਜਿਹੜਾ ਲਾਈਫ ਇੱਕ ਸਟਾਈਲ ਇਹੋ ਜਿਹਾ। ਸੋ ਇਹ ਇਹ ਚੀਜ਼ਾਂ ਜ਼ਰੂਰੀ ਨੇ, ਉਸ ਚੀਜ਼ਾਂ ਨਾਲ ਵੀ ਬੱਚਿਆਂ ਨੂੰ ਜੋੜਨਾ ਜ਼ਰੂਰੀ ਆ। ਸੋ ਉਹਦੇ ਲਈ ਸਾਡੇ ਹੁਨਰ ਸਿੱਧੂ ਆ, ਇੱਕ ਮੁੰਡਾ ਸਿੰਗਰ ਹੈਗਾ ਜੀ, ਖਾਨ ਜੀ ਨੇ, ਇੰਦਰ ਨਾਗਰਾ, ਤੇ ਇਹ ਇਹ ਸਾਰੇ ਜਿਹੜੇ ਇੱਥੇ ਅਹ, ਜਿਹੜੇ ਐਂਟਰਟੇਨਮੈਂਟ ਵਜੋਂ ਸੱਭਿਆਚਾਰ ਪ੍ਰੋ- ਪ੍ਰੋਗਰਾਮ ਜਿਹੜਾ ਕੀਤਾ ਜਾਊ।
ਆਡੀਅੰਸ ਨੂੰ, ਲੋਕਾਂ ਨੂੰ ਕੀ ਮੈਸੇਜ ਹੈ?
ਮੈਸੇਜ ਇਹੀ ਆ ਜੀ, ਤੁਸੀਂ ਇਲਾਕਾ ਨਿਵਾਸੀ ਦਾ ਆਉਣਾ ਇਸ ਇਹ ਸਾਡੇ ਲਈ ਬਹੁਤ ਵੱਡਾ ਇੱਕ ਮਾਣ ਹੋਊਗਾ। ਅਸੀਂ ਇਸ ਚੀਜ਼ ਦਾ ਬਹੁਤ ਫਖਰ ਮਹਿਸੂਸ ਕਰਦੇ ਹਾਂ ਕਿ ਫਿਲੌਰ ਨਿਵਾਸੀ ਜ਼ਰੂਰ ਇਸ ਟੂਰਨਾਮੈਂਟ 'ਚ ਆਉਣ ਜੀ।
ਜਿੱਦਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਨਸ਼ਾ ਕਾਫੀ ਵੱਧ ਰਿਹਾ, ਉਹਨਾਂ ਦਾ ਰੁਝਾਨ ਚੇਂਜ ਕਰਨ ਲਈ ਇਦਾਂ ਦੀਆਂ ਟੀਮਾਂ ਤੁਸੀਂ ਪ੍ਰੋਗਰਾਮ ਕਰਦੇ ਆ, ਉਹਨਾਂ ਬਾਰੇ ਕੀ ਕਹਿਣਾ ਨੌਜਵਾਨਾਂ ਨੂੰ?
ਦੇਖੋ, ਅਸੀਂ ਸਾਡਾ ਇੱਕ ਮੈਂ ਚੀਜ਼ ਹੋਰ ਬਹੁਤ ਵੱਡੀ ਗੱਲ ਤੁਹਾਨੂੰ ਕਲੀਅਰ ਕਰਨ ਲੱਗਾ।
ਕਿ ਜਿਹੜੀ ਸਾਡੀ ਅਕੈਡਮੀ ਹੈ ਫੁੱਟਬਾਲ ਦੀ, ਇਹ ਕੋਈ ਸ- ਇੱਕ ਤਾਂ ਹੁੰਦਾ ਆਪਾਂ ਕਈ ਜਗ੍ਹਾ 'ਚ ਦੇਖਦੇ ਆ, ਕਈ ਕੋਈ ਟੂਰਨਾਮੈਂਟ ਹੁੰਦਾ ਆ, ਉਹਦੇ ਤੋਂ ਬਾਅਦ ਕੋਈ ਗਰਾਊਂਡ 'ਚ ਲੱਭਦਾ ਨਹੀਂ, ਬਾਰਾਂ ਮਹੀਨਿਆਂ ਬਾਅਦ ਫੇਰ ਆਉਂਦੇ। ਇਹ ਸਾਡਾ ਬਾਰਾਂ ਮਹੀਨੇ ਤੀਹ ਦਿਨ ਇਹ ਸਾਡਾ ਐਵਰੀ ਡੇ ਬੱਚੇ ਗਰਾਊਂਡ 'ਚ ਆਉਂਦੇ ਆ। ਅਕੈਡਮੀ ਆ ਫੁੱਟਬਾਲ ਦੀ, ਇੱਥੇ ਫੁੱਟਬਾਲ ਸਿਖਾਇਆ ਜਾਂਦਾ, ਬੱਚਿਆਂ ਨੂੰ ਜੋੜਿਆ ਜਾਂਦਾ। ਅਸੀਂ ਪੇਰੈਂਟਸ ਦੀਆਂ, ਮੈਂ ਸ਼ਹਿਰ ਦੇ ਵਿੱਚ ਤੁਸੀਂ ਅਹ, ਪਤਾ ਵੀ ਕਰ ਸਕਦੇ ਹੋ, ਅਸੀਂ ਪੇਰੈਂਟਸ ਦੀਆਂ ਅਹ, ਮਿੰਨਤਾਂ ਕਰ ਕਰਕੇ ਉਹਨਾਂ ਨੂੰ ਕਹੀਦਾ ਬੱਚਿਆਂ ਨੂੰ ਟਿਊਸ਼ਨਾਂ ਤੋਂ, ਸਕੂਲ ਤੋਂ ਮੈਨੇਜ ਕਰਕੇ ਕਿਸੇ ਤਰ੍ਹਾਂ ਗਰਾਊਂਡ ਨਾਲ ਜ਼ਰੂਰ ਜੋੜੋ। ਇਹ ਬਹੁਤ ਜ਼ਰੂਰੀ ਇੱਕ ਅਹ, ਅੱਜ ਦੇ ਜਿਹੜੀ ਸਮੇਂ ਦੀ ਮੰਗ ਹੈ ਕਿ ਬੱਚੇ ਦਾ ਗਰਾਊਂਡ ਨਾਲ ਜੁੜਨਾ ਬਹੁਤ ਜ਼ਰੂਰੀ ਹੈ।